ਟਾਲਾ ਦੇ ਸੇਂਟ ਫ੍ਰਾਂਸਿਸ ਸਕੂਲ ਦੇ ਵਿੱਚ ਕਰਾਟੀ ਕੰਪੀਟੀਸ਼ਨ ਕਰਵਾਇਆ ਗਿਆ ਇਸ ਕੰਪੀਟੀਸ਼ਨ ਦੇ ਵਿੱਚ 20 ਤੋਂ ਵੱਧ ਵੱਖ-ਵੱਖ ਜ਼ਿਲ੍ਹਿਆਂ ਅਤੇ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਖਿਡਾਰੀ ਖੇਡਣ ਦੇ ਲਈ ਪਹੁੰਚੇ ਨੇ ਇਸ ਮੌਕੇ ਗੱਲਬਾਤ ਦੌਰਾਨ ਇਸ ਟੀਮ ਦੇ ਮੁਖੀ ਨੇ ਕਿਹਾ ਕਿ ਇਹ ਮੁਕਾਬਲਾ ਕਰਵਾਉਣ ਦਾ ਉਦੇਸ਼ ਨੌਜਵਾਨ ਪੀੜੀ ਦੇ ਵਿੱਚ ਉਤਸ਼ਾਹ ਭਰਨਾ ਹੈ ਇਸ ਤੋਂ ਇਲਾਵਾ ਸਵੈ ਰੱਖਿਆ ਦੇ ਲਈ ਵੀ ਇਹ ਮੁਕਾਬਲੇ ਕਰਵਾਏ ਜਾਂਦੇ ਨੇ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਵੀ ਇਹ ਮੁਕਾਬਲੇ ਵੱਡਾ ਰੋਲ ਅਦਾ ਕਰਦੇ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਇਨਾਮ ਵੀ ਤਕਸੀਮ ਕੀਤੇ ਜਾਂਦੇ ਨੇ ਤੇ ਇਹਨਾਂ ਨੂੰ ਸਨਮਾਨਿਆ ਜਾਂਦਾ ਹੈ ਖਿਡਾਰੀਆਂ ਨੇ ਵੀ ਇਸ ਖੇਡ ਮੁਕਾਬਲੇ ਦੇ ਵਿੱਚ ਹਿੱਸਾ ਲੈ ਕੇ ਸੰਤੁਸ਼ਟੀ ਜਤਾਈ ਹੈ ਖਿਡਾਰੀਆਂ ਨੇ ਕਿਹਾ ਹੈ ਕਿ ਅਸੀਂ ਇਨ੍ਹਾਂ ਖੇਡਾਂ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਹਾਂ ਜਿਸ ਨਾਲ ਸਾਡੇ ਵਿੱਚ ਆਤਮ ਸਮਰਪਣ ਅਤੇ ਸਵੈ ਰੱਖਿਆ ਦੀ ਭਾਵਨਾ ਪੈਦਾ ਹੁੰਦੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਾਂਗੇ ਜਨਹਿਤ ਐਸ਼ੀ ਦੇ ਲਈ ਸਾਡੇ ਸਹਿਯੋਗੀ ਲਪਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰਾ ਨਾਮ ਗੁਜਰਤ ਮਾਨ ਮੇਰਾ ਸਾਡੇ ਕਰ ਬਹੁਤਈ ਮੇਰਾ 18ਵਾਂ ਟੂਰਨਾਮੈਂਟ ਹੈ ਤੇ ਪੰਜਾਬ ਦੀ ਪਹਿਲਾ ਟੂਰਨਾਮੈਂਟ ਜਿਹੜਾ ਕਿ ਕੰਟੀਨਿਊ ਚੱਲਦਾ ਹੈ ਤੇ ਟੂਰਨਾਮੈਂਟ ਉਹ ਪੰਜਾਬ ਉਹ ਹੁਧਿਆਣਾ ਮਾਚਾਂ ਨੂੰ ਪਾਸ ਤੋਂ ਮਾਗੀਆਂ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਦਾ ਤੇ ਇੱਥੇ ਆ ਕੇ ਇਹਨਾਂ ਨੇ ਮੈਡੀਕਲ ਜਿਦਨ ਦੇ ਬੱਚੇ ਬਹੁਤ ਜ਼ਿਆਦਾ ਪੂਸ਼ਣ ਦੇ ਦੇਖਿਆ ਜਾਈ ਤੇ ਬੱਚਿਆਂ ਨੂੰ ਇੱਕ ਗੀਮਾ ਵਾਲਾ ਲਗਾਇਆ ਦਾ ਤੁਸੀਂ ਕਿੰਨਾ ਕਮਾਨ ਸਪੋਨਸਰ ਮਿਲਦਾ ਫਿਰ ਇਹਦੇ ਨਾਲ ਨੂੰ ਮੇਰੇ ਮਨ ਨੂੰ ਬੜਾ ਕੰਨਾ ਮੈਂ ਤੇ ਇਹ ਪੋਲੀਟਿਕਲ ਦੀ ਕੋਈ ਮਦਦ ਨਹੀਂ ਲੈਂਦਾ ਜੋ ਵੀ ਕਿਸੇ ਨਾਲ ਆਪਣੀ ਚਾਹੀ ਕਿੰਨੇ ਕਿੰਨੀਆਂ ਟੀਮਾਂ ਟੋਟਲ ਇਥੇ ਆ ਗਈਆਂ ਨਾ ਟੋਟਲ ਮੈਂ ਵੀ ਫੱਟ 20 ਕੁ ਟੀਮਾਂ ਆਈਆਂ ਤੇ ਕਿਸ ਕਿਸ ਦੇ ਬੱਚੇ ਆ ਜਿਹੜੇ ਇਹਦੇ ਵਿੱਚ ਭਾਗ ਲੈ ਰਹੇ ਆ ਇਹ ਚਾਰ ਸਾਲ ਤੋਂ ਸ਼ੁਰੂ ਹੋ ਬੱਚੇ 25 30 ਸਾਲ ਤੱਕ ਚੱਲਦਾ ਫਿਰ ਕਿੰਨੇ ਦਿਨ ਚੱਲਣਾ ਹੈ ਤੁਹਾਨੂੰ ਇਹ ਇੱਕ ਉਹ ਦਾ ਪ੍ਰੋਗਰਾਮ ਇਹਦੇ ਹੋਰ ਵੀ ਟੂਰ ਲਾ ਜਾਂਦੇ ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਕੰਪੀਟੀਸ਼ਨ ਦੇ ਨਾਲ ਚਾਰ ਵਾਰ ਇੰਨੇਸ਼ੀਆ ਦੋ ਵਾਰ ਦੁਬਈ ਸਿੰਗਾਪੁਰ ਨੇਪਾਲ ਮੈਂ ਜਾਂਦੇ ਬੈਠਾ ਕਿੰਨੇ ਕੇ ਫਿਰ ਕੰਪੀਟੀਸ਼ਨ ਬਚੇ ਆਣੇ ਚਿੱਤੇ ਤੇ ਤੁਹਾਡੇ ਨਾਲ ਦੇ ਆਲਮੋਸਟ ਸਾਰੇ ਹੀ ਨੇ ਮੈਂ ਤਾਂ ਕੀ ਕਹਿਣਾ ਜਾਂਦੇ ਜਿਹੜੇ ਗੇਮਾਂ ਨੂੰ ਨਹੀਂ ਖੇਡਣਾ ਜਾਂਦੇ ਮੇਰਾ ਇਹ ਫੇਮ ਹੈ ਜਿਹੜੇ ਇਹ ਬੱਚੇ ਨਸ਼ੇ ਤੋਂ ਬਚੇ ਰਹੇ ਬਾਅਦ ਤੇ ਆਪਣੀ ਦੇਸ਼ ਦਾ ਨਾਮ ਰੋਸ਼ਨ ਕਰਨ ਪੰਜਾਬ ਦਾ ਆਪਣਾ ਮਤਲਬ ਇੱਕ ਜਿੱਡੋ ਕੇ ਜਿਹੜੀ ਆ ਨੇਪਾਲ ਦੀ ਆ ਚਾਈਨਾ ਦੀ ਆ ਪਰ ਇੱਥੇ ਬਟਾਲੇ ਦੇ ਲੋਕ ਬੱਚੇ ਪਾੜ ਦੇ ਖੇਡ ਦੇ ਬੜੇ ਸੋਹਣੇ ਲੱਗਦੇ ਆ ਕਿੱਦਾਂ ਮਨ ਚ ਤੁਹਾਡੇ ਆਇਆ ਸੀ ਇਹ ਚੀਜ਼ ਨੂੰ ਤੇ ਮੈਨੂੰ ਦਸੂ 32 ਸਾਲ ਹੋ ਗਏ ਆ ਤੇ ਮੈਂ ਇੱਕੋ ਹੀ ਹਮਾਰੇ ਪਾਸੇ ਆਇਆ ਹਾਂ ਤੇ ਮੈਂ ਇੰਤਰਾਟੇ ਕਰਕੇ ਮੇਰਾ ਸ਼ੌਂਕ ਹੈ ਕਿ ਮੇਰੇ ਗਰਾਟੇ ਮਹੱਲੇ ਦੇ ਬੱਚੇ ਮੈਂ ਉਹਨਾਂ ਵਾਸਤੇ ਇਸ ਵਾਰ ਫ੍ਰੀ ਗਰਾਟੇ ਕਰਾ ਰਿਹਾ ਹਾਂ ਅਗਲੇ ਸਾਲ ਤੋਂ ਗੁਰਮੀ ਮਲਾ ਸਾਤੋਂ ਮਾੜਾ ਕਿਨੇ ਜਾਂਦਾ ਵਾ ਤੇ ਮੇਰੀ ਸੋਚ ਇਹ ਹੋਈ ਕਿ ਮੈਂ ਉਹਨਾਂ ਨੂੰ ਵਧੀਆ ਪਾ ਸਕਦਾ ਸਾਰਾ ਆਪਣੇ ਨਾਮ ਵਾਸਤੇ ਮੇਰਾ ਨਾਮ ਜਿੰਦਰ ਸਿੰਘ ਕਿੱਥੋਂ ਆਏ ਜੀ ਤੁਹਾਨੂੰ ਲੱਗਦਾ ਜੀ ਪਟਿਆਲਾ ਆਣ ਕਿੱਥੇ ਲੱਗ ਰਿਹਾ ਜੀ ਅੰਡੋ ਨਪਾਲ ਚੈਂਪੀਅਨਸ਼ਿਪ ਹਰ ਸਾਲ ਉੱਥੇ ਹੋਣੀ ਹੈ ਔਰ ਉਹਦੇ ਵਿੱਚ ਸਾਨੂੰ ਬੁਲਾਇਆ ਜਾਂਦਾ ਹੈ ਕਿ ਅਸੀਂ ਉੱਥੇ ਆ ਕੇ ਸਭ ਤੋਂ ਵਧੀਆ ਲੱਗਦਾ ਕਿ ਬੱਚੇ ਹੁੰਦੇ ਨੇ ਬੱਚੇ ਮਨਸ਼ਾਤ ਹੋ ਰਹੇ ਹੁੰਦੇ ਆ ਗੇਮਾਂ ਵੱਲ ਜੁੜਦੇ ਆ ਬੱਚਾ ਨੂੰ ਵਧੀਆ ਤਰੀਕੇ ਨਾਲ ਜਿਹੜਾ ਅੰਦੇ ਲਜਾਣ ਦਾ ਇੱਕ ਜ਼ਰੀਆ ਹੈ ਤਾਂ ਕਿ ਫੌਰਨ ਦੇ ਵਿੱਚ ਵੀ ਬੱਚੇ ਜਾਂਦੇ ਇੱਕੋ ਪੰਜਾਬ ਤੋਂ ਔਰ ਉਹ ਜਿੱਤ ਕੇ ਆਉਂਦੇ ਜਦੋਂ ਤੱਕ ਮਾਪ ਦਾ ਪੰਜਾਬ ਦਾ ਸਾਡੇ ਭਾਰਤ ਦਾ ਨਾਮ ਰੋਸ਼ਨ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਸੱਚੇ ਪਹੁੰਚ ਤੇ ਵੀ ਸਾਨੂੰ ਬਹੁਤ ਵਧੀਆ ਜਿਹੜਾ ਉਹ ਨਿੱਘਾ ਸਵਾਗਤ ਕਰਦੇ ਉਹਦੇ ਨਾਲ ਹੋਰ ਵੀ ਸਾਨੂੰ ਬਲ ਮਿਲਦਾ ਕਿਸੇ ਇਹ ਦੇ ਬੱਚੇ ਲੈ ਕੇ ਆਉਂਦੇ ਤੁਸੀਂ ਕਰਦੇ ਅਸੀਂ ਮੈਂ 6 ਸਾਲ ਤੋਂ ਲੈ ਕੇ ਜੀ 20 ਸਾਲ ਤੱਕ ਦੇ ਬੱਚੇ ਮੈਨੂੰ ਜਾਂਦਾ ਔਰ ਉਹਨਾਂ ਦੇ ਵਿੱਚ ਲੱਗ ਲੱਗ ਛਾਟਾ ਜਮਾ ਦੇ ਮੰਨ ਲਓ ਕ੍ਰੈਡਿਟ ਹੋ ਗਿਆ ਜੂਨੀਅਰ ਹੋ ਗਿਆ ਸੀਨੀਅਰ ਹੋ ਗਿਆ ਬੱਚੇ ਜਿਹਨੂੰ ਜਿੱਤ ਕੇ ਆਉਂਦੇ ਬੜੀ ਖੁਸ਼ੀ ਹੈ ਅੱਜ ਕੱਲ ਦੇ ਬੱਚਿਆਂ ਨੂੰ ਮੋਬਾਈਲ ਤੋਂ ਵਗੈਰਾ ਜ ਕੋਈ ਚੀਜ਼ ਲੱਭਦੀ ਨਹੀਂ ਪਰ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਨਾਲ ਅੱਛਾ ਜੀ ਇਹ ਸਿਰ ਬਹੁਤ ਸਖਤ ਹੈ ਥੋੜਾ ਡਿਫਿਕਲਟ ਹੈ ਲੇਕਿਨ ਬਹੁਤ ਜ਼ਰੂਰ ਜਦੋਂ ਮੈਨੇਜ ਕਰਨਾ ਹੋਵੇ ਤਾਂ ਅਸੀਂ ਬੱਚਿਆਂ ਨੂੰ ਮੋਟੀਵੇਟ ਕਰੀਦਾ ਹੈ ਬੱਚਿਆਂ ਨੂੰ ਜਿਆਦਾ ਤੋਂ ਜਿਆਦਾ ਉਹਨਾਂ ਦਾ ਅਟੈਚਮੈਂਟ ਪੜਾਈ ਦੀ ਹੈ ਤਾਂ ਕਿ ਬੱਚੇ ਜਿਹੜੇ ਗੇਮਾਂ ਵੱਲ ਆਉਣ ਸਟੱਡੀ ਵੱਲ ਜਾਣ ਜਿਹੜਾ ਮੋਬਾਈਲ ਤੋਂ ਰਹਿ ਤੂੰ ਉਹਨਾਂ ਨੂੰ ਜਿਹੜਾ ਟਾਈਮ ਹੈ ਜਿਹੜਾ ਐਕਸਟਰਾ ਉਹਨਾਂ ਦਾ ਉਹ ਸਾਰਾ ਦਾ ਸਾਰਾ ਅਸੀਂ ਗੇਮਾਂ ਵੱਲ ਕਿਚਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹਨਾਂ ਨੂੰ ਅਵਾਈਡ ਕੀਤਾ ਜਾਵੇ ਜਿਹੜਾ ਜਿਹੜੀਆਂ ਨਸ਼ੀਆਂ ਰਹਿਣੀਆਂ ਉਹਨਾਂ ਤੋਂ ਅਵਾਈਡ ਕਰਕੇ ਇਹਨਾਂ ਨੂੰ ਗੇਮਾਂ ਵੱਲ ਲਿਆ ਕੇ ਸਰੀਰਕ ਤੰਦਰੁਸਤੀ ਪਰ ਇੱਕ ਜਿਹੜਾ ਹੱਸਦਾ ਖੇਡਦਾ ਪੰਜਾਬ ਸਾਡਾ ਅਸੀਂ ਉਹਦੇ ਤੋਂ ਲੱਗਦਾ ਨਹੀਂ ਪੇਰਸ ਨੂੰ ਸਾਥ ਦੇਣ ਜਿਹਦੇ ਬੱਚਿਆਂ ਨੂੰ ਵੀ ਜਿੱਦ ਨੂੰ ਕਹਿਣ ਉਧਰ ਨੂੰ ਇਹਨਾਂ ਨੂੰ ਗੇਮਾਂ ਵੱਲ ਪਾਣਾ ਚਾਹੀਦਾ ਹਾਂਜੀ ਕਿ ਜੀ ਬੱਚੇ ਨਹੀਂ ਵੀ ਮੰਦੇ ਪਰ ਹੌਲੀ ਹੌਲੀ ਦੇਖੋ ਸਾਨੂੰ ਅਟੈਚਮੈਂਟ ਬਣਾਉਣੀ ਪੈਂਦੀ ਹੈ ਬੱਚਿਆਂ ਨੂੰ ਜਦੋਂ